ਸਾਰਾ ਦਿਨ ਫੋਨ ਦੇਖ ਦੇਖ ਕੇ ਤੁਹਾਡੀਆਂ ਅੱਖਾਂ ਇੰਨੀਆਂ ਕਮਜ਼ੋਰ ਹੋ ਗਈਆਂ, ਅੱਖਾਂ 'ਚੋਂ ਪਾਣੀ ਡਿੱਗਣ ਲੱਗ ਗਿਆ। ਆਪਾਂ ਕਰਦੇ ਇਹਨਾਂ ਨੂੰ ਤੇਜ਼। ਜਾਂ ਤੁਸੀਂ ਲੈਪਟਾਪ ਵਰਤਦੇ ਹੋ, ਜਾਂ ਤੁਸੀਂ ਰਹਿੰਦੇ ਹੋ ਧੁੱਪੇ, ਜਾਂ ਕੋਈ ਤੁਹਾਡੇ ਕੰਮ ਹੀ ਇੱਦਾਂ ਤੁਹਾਡੀ ਨਿਗਾਹ ਹੋ ਗਈ ਕਮਜ਼ੋਰ, ਜਾਂ ਕਿਸੇ ਵੀ ਕਾਰਨ ਕਰਕੇ ਤੁਹਾਡੀ ਨਿਗਾਹ ਹੋ ਗਈ ਕਮਜ਼ੋਰ, ਇਹ ਨੁਕਤਾ ਉਹਨਾਂ ਲਈ ਆ ਤੇ ਇਹ ਹਰ ਕੋਈ ਵਰਤ ਸਕਦਾ ਜੇ ਉਹ ਆਪਣੀ ਅੱਖਾਂ ਦੀ ਰੌਸ਼ਨੀ ਬਚਾਉਣਾ ਚਾਹੁੰਦਾ। ਆਪਾਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਲੈਣਾ ਗਾ ਆਮਲਾ ਪੱਚੀ ਗ੍ਰਾਮ, ਹਾਡਾ ਲੈਣੀ ਨੇ ਪੱਚੀ ਗ੍ਰਾਮ, ਕਾਲੀ ਮਿਰਚ ਪੰਜ ਗ੍ਰਾਮ, ਗੁਲਾਬ ਦੇ ਪੱਤੀਆਂ ਪੰਦਰਾਂ ਗ੍ਰਾਮ ਤੇ ਛੋਟੀਆਂ ਹਾਡਾਂ ਵੱਡੀਆਂ ਹਾਡਾਂ ਦੋਨੇ ਲੈਣੀਆਂ ਨੇ। ਇੱਕ ਤੁਹਾਨੂੰ ਹੱਡ ਪੱਚੀ ਗ੍ਰਾਮ ਲਿਖਾਈ ਹੈ, ਛੋਟੀਆਂ ਵੀ ਲੈਣੀਆਂ ਨੇ, ਵੱਡੀਆਂ ਵੀ ਲੈਣੀਆਂ ਨੇ, ਇਹ ਪੱਚੀ ਪੱਚੀ ਗ੍ਰਾਮ ਹੀ ਲੈਣੀਆਂ ਨੇ। ਤੇ ਬਿਹੜਾ ਲੈਣਾ ਪੱਚੀ ਗ੍ਰਾਮ, ਦੇਖਣ ਨੂੰ ਇਹ ਵੀ ਹਾਡਾਂ ਵਰਗਾ ਲੱਗਦਾ, ਇਹ ਵੀ ਪੱਚੀ ਗ੍ਰਾਮ ਲੈਣਾ। ਸੌਂਫ ਲੈਣੀ ਆ ਪੱਚੀ ਗ੍ਰਾਮ ਤੇ ਧਨੀਆ ਲੈਣਾ, ਇਹ ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ, ਇਹਨੂੰ ਭੁੰਨ ਕੇ ਤੁਸੀਂ ਫੇਰ ਪਾਉਣਾ ਗਾ, ਇਹ ਵੀਹ ਗ੍ਰਾਮ ਲੈ ਲਿਓ। ਤੇ ਮਿਸ਼ਰੀ ਤੀਹ ਤੋਂ ਪੰਜਾਹ ਗ੍ਰਾਮ ਲੈ ਸਕਦੇ ਹੋ ਤੇ ਬਦਾਮ ਪੱਚੀ ਤੋਂ ਤੀਹ ਗ੍ਰਾਮ ਲੈ ਸਕਦੇ ਹੋ, ਇਹ ਤੋਂ ਜ਼ਿਆਦਾ ਵੀ ਜੇ ਕੋਈ ਖਾ ਸਕਦਾ ਤਾਂ ਵੱਧ ਵੀ ਲੈ ਸਕਦਾ। ਤੇ ਇੱਕ ਚਮਚਾ ਇਹ ਰੋਟੀ ਤੋਂ ਬਾਅਦ ਖਾਣਾ ਗਾ ਤੇ ਤੁਹਾਡੀ ਨਿਗਾਹ ਹੋ ਜੂ ਤੇਜ਼, ਬੱਦਲਾਂ ਤੋਂ ਸੂਰਜ ਵੀ ਦਿਖਿਆ ਕਰੂ ਤੁਹਾਨੂੰ ਹੱਸਦੇ ਆ। ਮਤਲਬ ਕਹਿਣ ਦਾ ਮਤਲਬ ਮੇਰੀ ਇੰਨੀ ਤੇਜ਼ ਨਿਗਾਹ ਹੋ ਜੂ, ਤੁਸੀਂ ਤੁਹਾਨੂੰ ਪੂਰਾ ਵਧੀਆ ਦਿਖਿਆ ਕਰੂਗਾ। ਜਿਹਨੂੰ ਦਿਖਦਾ ਧੁੰਦਲਾ ਧੁੰਦਲਾ, ਜਿਹੜਾ ਸ਼ਾਮ ਜਿਹਨੂੰ ਕਹਿਣ ਲੱਗ ਜਾਂਦਾ ਮੈਂ ਤਾਂ ਧੁੰਦਲਾ ਦਿੰਦਾ ਹੈਗਾ, ਬਹਾਨੇ ਭਾਲਦਾ ਖਾਣ ਪੀਣ ਦੇ, ਉਹਨਾਂ ਲਈ ਇਹ ਨੁਕਤਾ ਬਹੁਤ ਵਧੀਆ ਹੈਗਾ, ਅਪਣਾ ਕੇ ਦੇਖੋ।